ਹਾਊਸਵਾਈਫ ਮਜਬੂਰ ਨਹੀਂ ਹੁੰਦੀ, ਮਜਬੂਰ ਤਾਂ ਉਹ ਹੁੰਦੀ ਹੈ ਜੋ ਆਪਣੇ ਖਰਚੇ ਲਈ ਕਿਸੇ ਤੇ ਡਿਪੈਂਡ ਹੁੰਦੀ ਹੈ। ਅੱਜ ਦਾ ਡਿਜੀਟਲ ਟਾਈਮ ਇਦਾਂ ਦਾ ਆ ਚੁੱਕਿਆ ਹੋਇਆ ਕਿ ਸਮਾਰਟ ਔਰਤਾਂ ਸਿਰਫ ਰੋਟੀ ਹੀ ਨਹੀਂ ਬਣਾਉਂਦੀਆਂ, ਬਲਕਿ ਆਪਣੀ ਲਾਈਫ ਦੀ ਰੈਸਪੀ ਨੂੰ ਖੁਦ ਬਣਾਉਂਦੀਆਂ। ਅੱਜ ਦੇ ਟਾਈਮ ਵਿੱਚ ਡਿਜੀਟਲ ਸਕਿੱਲਸ ਸਿੱਖੋ, ਜਿਵੇਂ ਕਿ content creation, digital marketing, digital product। ਹੁਣ ਡਿਜੀਟਲ ਸਕਿੱਲਸ ਹੁੰਦੀਆਂ ਕੀ ਹੈ ਕਿ ਤੁਸੀਂ ਆਪਣੇ ਕੰਫਰਟ ਜ਼ੋਨ ਵਿੱਚ, ਆਪਣੇ ਫਲੈਕਸੀਬਿਲਟੀ ਦੇ ਵਿੱਚ, ਆਪਣੇ ਘਰ ਨੂੰ ਸੰਭਾਲਦੇ ਹੋਏ ਬਹੁਤ ਅੱਛੇ ਲੈਵਲ ਤੇ ਸਕਿੱਲਸ ਨੂੰ ਸਿੱਖ ਕੇ ਆਪਣਾ ਫਾਈਨੈਂਸ਼ੀਅਲੀ ਡਿਪੈਂਡ ਹੋ ਸਕਦੇ ਆ। ਇਹਨੂੰ ਕਹਿੰਦੇ ਆ ਸਮਾਰਟ ਵਰਕ, ਕਿ ਤੁਸੀਂ ਆਪਣਾ ਘਰ ਵੀ ਸੰਭਾਲ ਰਹੇ ਹੋ, ਤੁਸੀਂ ਆਪਣੇ ਬੱਚੇ ਵੀ ਸੰਭਾਲ ਰਹੇ ਹੋ, ਘਰੋਂ ਬਾਹਰ ਵੀ ਨਹੀਂ ਜਾ ਰਿਹਾ ਤੇ ਤੁਹਾਨੂੰ ਆਪਣੇ ਇੱਕ ਇੱਕ ਖਰਚੇ ਲਈ ਕਿਸੇ ਤੇ ਡਿਪੈਂਡ ਵੀ ਨਹੀਂ ਹੋਣਾ ਪੈ ਰਿਹਾ। ਇਹ ਨਹੀਂ ਹੈ ਕਿ ਤੂੰ ਕਰ ਸਕਦੀ ਹੈ, ਬਟ ਸਵਾਲ ਇਹ ਹੈ ਕਿ ਤੂੰ ਕਦੋਂ ਤੱਕ ਆਪਣੇ ਸੁਪਨਿਆਂ ਲਈ ਕਿਸੇ ਦੂਸਰੇ ਤੇ ਡਿਪੈਂਡ ਰਹੇਂਗੀ। ਹਾਊਸਵਾਈਫ ਕਮਜ਼ੋਰ ਨਹੀਂ ਹੈ, ਬਸ ਉਹ ਇੱਕ ਸਲੀਪ ਮੋਡ ਵਿੱਚ ਬੈਠੀ ਹੋਈ ਆ ਕਿ ਉਹ ਕਰ ਪਾਊਗੀ ਜਾਂ ਨਹੀਂ ਕਰ ਪਾਊਗੀ। ਕੁਝ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਚੀਜ਼ ਨੂੰ ਹਮੇਸ਼ਾ ਸੋਚ ਲੈਣਾ ਕਿ ਜਦੋਂ ਤੁਸੀਂ ਕੋਈ ਵੀ ਕਿਚਨ ਨੂੰ ਸੰਭਾਲਣਾ ਸਿੱਖਿਆ ਸੀ, ਘਰ ਵਿੱਚ ਕੰਮ ਕਰਨਾ, ਰੋਟੀ ਬਣਾਉਣੀ ਸਿੱਖੀ ਸੀ, ਕੀ ਤੁਹਾਨੂੰ ਪਹਿਲੇ ਆਉਂਦੀ ਸੀ? ਨਹੀਂ ਆਉਂਦੀ ਸੀ, ਹੈ ਨਾ? ਰਾਈਟ? ਤੇ ਇਸੇ ਤਰ੍ਹਾਂ ਅੱਜ ਦੀਆਂ ਡਿਜੀਟਲ ਸਕਿੱਲਸ ਵੀ ਕੋਈ ਔਖੀਆਂ ਨਹੀਂ ਆ, ਬਸ ਤੁਹਾਨੂੰ ਥੋੜਾ ਜਿਹਾ ਵੇਕਅਪ ਹੋਣ ਦੀ ਜ਼ਰੂਰਤ ਹੈ, ਉੱਠਣ ਦੀ ਜ਼ਰੂਰਤ ਹੈ, ਅਵੇਅਰਨੈਸ ਦੀ ਜ਼ਰੂਰਤ ਹੈ। ਤੇ ਜੇ ਤੁਸੀਂ ਵੀ ਇੰਡੀਪੈਂਡੈਂਟ ਬਣਨਾ ਚਾਹੁੰਦੇ ਹੋ ਤਾਂ ਮੈਸੇਜ ਕਰੋ ਪਾਵਰ।